ਪੰਥ ਬੁੱਧੂ ਥੋੜੀ ਹੈ ਕਿ ਪੰਥ ਮੱਕੜ ਦੀ ਆਡੀਓ ਸੁਣ ਕੇ ਵੀ ਜਾਂ ਹਰਚੀਫ ਸਕੱਤਰ ਦੀ ਜਿਹੜੀ ਲਿਖਤ ਕਿਤਾਬ ਪੜ੍ਹਨ ਤੋਂ ਬਾਅਦ ਵੀ ਤੁਹਾਡੀ ਗੱਲ ਤੇ ਯਕੀਨ ਕਿੱਦਾਂ ਕਰ ਲੇ।
ਹੂੰ
ਇਹਦਾ ਮਤਲਬ ਹੈ ਤੁਸੀਂ ਲਗਾਤਾਰ ਅਜੇ ਵੀ ਨਿਮਾਣੇ ਸਿੱਖ ਦਾ ਜਿਹੜਾ ਢੋਂਗ ਕਰ ਰਹੇ ਹੋ ਉਹ ਨਾਟਕ ਹੈ।
ਹੂੰ ਹੂੰ
ਤੁਸੀਂ ਅਜੇ ਵੀ ਕੌਮ ਨੂੰ ਗੁੰਮਰਾਹ ਕਰਨ ਤੋਂ ਬਾਜ਼ ਨਹੀਂ ਆ ਰਹੇ।
ਤਨਖਾਹੀਆ ਕਰਾਰ ਦੇ ਦਿੱਤਾ, ਕਿ ਉਹਦੇ ਵਿੱਚ ਨਹੀਂ ਇਹ ਫੈਸਲਾ ਹੋ ਸਕਦਾ ਵੀ ਜਿਹੜੀ ਉਹ ਬਾਨਵੇਂ ਲੱਖ ਉਹਦਾ ਵੀ ਹਿਸਾਬ ਦਿੱਤਾ ਜਾਵੇ?
ਖਰਬਾਂ ਰੁਪਈਆਂ ਦੀ ਪ੍ਰਾਪਰਟੀ, ਕੀ ਫਰਕ ਪੈਂਦਾ, ਗੁਰੂ ਦੀ ਗੋਲਕ 'ਚ ਪੈਸੇ ਪਾਉਣੇ ਆ।
ਵੀ ਤਨਖਾਹ
ਪੰਥ ਨੂੰ ਜ਼ਰੂਰ ਪੁੱਛਣਾ ਚਾਹੀਦਾ ਕਿ ਬਾਨਵੇਂ ਲੱਖ ਰੁਪਏ ਦਾ ਕੀ ਬਣਿਆ।
ਹੂੰ
ਧਾਮੀ ਬਾਰ-ਬਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਅਕਾਲੀ ਦਲ ਦੀ ਲੀਡਰਸ਼ਿਪ ਅਜੇ ਵੀ ਬਾਨਵੇਂ ਲੱਖ ਵਾਲੇ ਮਸਲੇ ਤੇ ਕੌਮ ਨੂੰ ਬੁੱਧੂ ਬਣਾ ਰਹੀ।
ਹੂੰ ਬਾਗੀ ਧੜੇ ਨੂੰ ਵੀ ਲੋਕ ਇਹ ਸਵਾਲ ਕਰਦੇ ਨੇ ਵੀ ਉਦੋਂ ਕਿਉਂ ਨਾ ਬਾਗੀ ਹੋਏ ਜਦੋਂ ਬੇਅਦਬੀਆਂ ਹੋ ਰਹੀਆਂ ਸੀ, ਅੱਜ ਕਿਉਂ? ਪਿਛਲੇ ਬਾਰਾਂ ਤੇਰਾਂ ਸਾਲ ਤੋਂ ਹੋ ਰਿਹਾ ਲਗਾਤਾਰ।
ਵੀਰੇ ਵੇਖੋ ਕੀ ਹੁੰਦਾ ਨਾ,
ਹੂੰ
ਅਕਾਲ ਤਖਤ ਸਾਹਿਬ ਨੇ ਹੁਣ ਤੱਕ ਇਹ ਵਧੀਆ ਫੈਸਲਾ ਕਰਦਿਆਂ ਹੋਇਆਂ ਐਟਲੀਸਟ ਉਹਨੂੰ ਇਸ ਮੁਕਾਮ ਤੱਕ ਪਹੁੰਚਾਇਆ ਕਿ ਉਹ ਜਿਹੜਾ ਉਹ ਪੰਥ ਦੇ ਗੋਡੇ ਥੱਲੇ ਆਇਆ, ਉਹ ਤਨਖਾਹੀਆ ਘੋਸ਼ਿਤ ਹੋਇਆ, ਉਹਦੇ ਉੱਤੇ ਤਨਖਾਹੀਏ ਦਾ ਟੈਗ ਲੱਗਾ।
ਜੀ ਹੂੰ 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 ਹੂੰ
ਇਹ ਫਿਲਹਾਲ ਅਜੇ ਸਾਰਾ ਟੱਬਰ ਅਕਾਲੀ ਦਲ ਨਹੀਂ ਰਹਿ ਗਿਆ, ਇਹ ਤਨਖਾਹੀਆ ਦਲ ਹੀ ਚੱਲ ਰਿਹਾ।
ਹੂੰ
ਅੱਜ ਅਕਾਲ ਤਖਤ ਸਾਹਿਬ ਨਾਲ ਖਲੋਣਾ ਚਾਹੀਦਾ, ਅੱਜ ਜਥੇਦਾਰਾਂ ਨੂੰ ਮਜ਼ਬੂਤੀ ਦੇਣੀ ਚਾਹੀਦੀ ਹੈ।
ਹਾਂ ਹੂੰ ਹੂੰ
ਭਾਈ ਇਹਨਾਂ ਦੇ ਮੂੰਹ ਵੱਲ ਨਾ ਵੇਖਿਓ, ਪੰਥ ਦੇ ਮੂੰਹ ਵੱਲ ਵੇਖਿਓ, ਪੰਥ ਤੁਹਾਡੇ ਨਾਲ ਖੜੇਗਾ। ਜੇ ਕੱਲ ਨੂੰ ਤੁਸੀਂ ਜਥੇਦਾਰ ਨਹੀਂ ਵੀ ਰਹੋਗੇ ਤੇ ਪੰਥ ਤੁਹਾਡੀ ਤੁਹਾਡੀ ਜਿਹੜੀ ਹੈ ਹਰ ਵੇਲੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੇਗਾ, ਕਿਉਂਕਿ ਜੇ ਪੰਥ ਨਾਲ ਖਲੋਵੇਗਾ ਤੇ ਫਿਰ ਇਹ ਬੰਦੇ ਨਾਲ ਖਲੋਣ ਜਾਂ ਨਾ ਖਲੋਣ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਹੂੰ ਹੂੰ
ਸਾਰਾ ਕੁਝ ਸਮਝਦਿਆਂ ਹੋਇਆਂ, ਮਹਿਸੂਸ ਕਰਦਿਆਂ ਹੋਇਆਂ ਕਿਵੇਂ ਜਥੇਦਾਰ ਬਣਦੇ ਨੇ, ਕਿਵੇਂ ਸ਼੍ਰੋਮਣੀ ਕਮੇਟੀ ਕੰਮ ਕਰਦੀ ਹੈ, ਕਿਵੇਂ ਅਕਾਲੀ ਦਲ ਦਾ ਦਬਦਬਾ, ਇਹ ਵੇਂਹਦਿਆਂ ਹੋਇਆਂ ਵੀ ਘੜੀ ਦੀ ਘੜੀ ਵਾਸਤੇ ਅਕਾਲ ਤਖਤ ਸਾਹਿਬ ਦੇ ਤੇ ਬਾਕੀ ਜਥੇਦਾਰਾਂ ਦੇ ਨਾਲ ਖਲੋ ਕੇ ਉਹਨਾਂ ਨੂੰ ਇਹ ਵਿਸ਼ਵਾਸ ਦਈਏ ਵੀ ਭਾਈ ਅਸੀਂ ਤੁਹਾਡੇ ਨਾਲ ਹੈ, ਤੁਸੀਂ ਠੋਕ ਕੇ ਪੰਥ ਦੀਆਂ ਭਾਵਨਾ ਦੀ ਤਰਜਮਾਨੀ ਕਰਦਾ ਫੈਸਲਾ ਕਰਿਓ, ਅਸੀਂ ਤੁਹਾਡੇ ਨਾਲ।
ਹੂੰ
ਆਪਾਂ ਇਹ ਮੰਨ ਲਈਏ ਵੀ ਇਹ ਬੰਦੇ ਵਾਅਦਾ ਮਾਫ ਗਵਾਹ ਸੀ, ਹੈ ਤਾਂ ਦੋਸ਼ ਸ਼ਾਮਲ ਨੇ, ਪਰ ਚਲੋ ਦੇਰ ਆਏ ਦਰੁਸਤ ਆਏ, ਕਿਸੇ ਢੰਗ ਦੇ ਨਾਲ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹ ਤੇ ਮੰਨਿਆ ਨਾ ਕਿ ਮੇਰੀ ਸਰਕਾਰ ਦੇ ਵਿੱਚ ਮੈਂ ਪੰਥ ਦਾ ਨੁਕਸਾਨ ਕੀਤਾ ਤੇ ਮੈਂ ਗੁਨਾਹ ਕੀਤਾ।
ਹੂੰ ਸ਼ਾਮਲ ਨੇ, ਹੂੰ ਤੁਹਾਨੂੰ ਲੱਗਦਾ ਕਿ ਹੁਣ ਰਾਤੋਂ ਰਾਤ ਜਿਹੜਾ ਸਿਸਟਮ ਹੈ ਉਹ ਸਹੀ ਹੋ ਗਿਆ? ਜੇ ਪਹਿਲਾਂ ਉਹਨਾਂ ਦੇ ਲਿਫਾਫੇ ਚੋਂ ਨਿਕਲਦੇ ਰਹੇ ਬੰਦੇ ਤੇ ਅੱਜ ਉਹੀ ਬੰਦੇ ਉਹਨਾਂ ਨੂੰ ਕਿੱਦਾਂ ਤਲਬ ਕਰ ਸਕਦੇ? ਇਹ ਸਾਰਾ ਡਰਾਮਾ ਜਿਹਾ ਨਹੀਂ ਰਚਿਆ ਜਾ ਰਿਹਾ? ਲੋਕ ਤਾਂ ਸਵਾਲ ਕਰ ਰਹੇ ਨੇ।
ਵੀਰੇ ਬਹੁਤ ਸਾਰੇ ਲੋਕ ਇਸ ਗੱਲ ਤੇ ਸਵਾਲ ਕਰਦੇ, ਪਰ ਮੈਂ ਤੁਹਾਡਾ ਧਿਆਨ ਇਸ ਗੱਲ ਦਿਵਾਉਣਾ ਚਾਹੁੰਦਾ।
ਜੀ।
ਬਾਗੀ ਧੜੇ ਨੇ ਜਿਹੜੀ ਚਿੱਠੀ ਦਿੱਤੀ ਉਹਦੇ ਵਿੱਚ ਸਪਸ਼ਟ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਇਹਨਾਂ ਚੀਜ਼ਾਂ ਲਈ ਪੰਥ ਦਾ ਨੁਕਸਾਨ ਕਰਦੇ ਆ, ਪੰਥ ਦਾ ਦੋਖੀ, ਠੀਕ ਹੈ, ਉਹਨਾਂ ਤੋਂ ਇਹ ਗਲਤੀਆਂ ਹੋਈਆਂ ਸਰਕਾਰ ਦੌਰਾਨ।
ਹੂੰ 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 ਹੂੰ
ਉਸ ਤੋਂ ਬਾਅਦ ਸੁਖਬੀਰ ਸਿੰਘ ਨੇ ਆਪਣੇ ਸਪਸ਼ਟੀਕਰਨ 'ਚ ਕਿਹਾ ਕਿ ਮੈਂ ਮੰਨਦਾ ਹਾਂ ਕਿ ਮੇਰੇ ਰਾਜ ਦੌਰਾਨ ਬਹੁਤ ਸਾਰੀਆਂ ਗਲਤੀਆਂ ਭੁੱਲਾਂ ਜਿਹੜੀਆਂ ਹੋਈਆਂ ਨੇ, ਮੈਂ ਕੋਈ ਦਲੀਲ ਵਕੀਲ ਅਪੀਲ ਨਹੀਂ ਕਰਦਾ, ਮੈਨੂੰ ਮਾਫੀ ਦਿੱਤੀ ਜਾਵੇ।
ਹੂੰ ਹੋਈਆਂ ਨੇ, ਹੂੰ ਹੂੰ
ਇਹਦਾ ਮਤਲਬ ਉਹਨਾਂ ਨੇ ਲਾਏ ਹੋਏ ਸਾਰੇ ਦੋਸ਼ ਕਬੂਲ ਲਏ।
ਕਬੂਲ।
ਠੀਕ ਹੋ, ਜਥੇਦਾਰਾਂ ਨੂੰ ਸਪਸ਼ਟ ਹੋ ਗਿਆ ਨਾ ਕਿ ਜਿਹੜੇ ਦੋਸ਼ ਲਾਏ ਗਏ ਸੀ ਉਹ ਕਬੂਲ ਲਏ ਗਏ।
ਬਿਲਕੁਲ।
ਜਦੋਂ ਦੋਸ਼ੀ ਦੋਸ਼ ਕਬੂਲ ਹੀ ਗਿਆ, ਉਸ ਤੋਂ ਬਾਅਦ ਕੀ ਹੋਣਾ? ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਅਗਲਾ ਕਾਰਵਾਈ ਕਰਨੀ। ਹੁਣ ਅਗਲੀ ਕਾਰਵਾਈ 'ਚ ਜਿਹੜੇ ਸੰਬੋਧਨੀ ਸ਼ਬਦ ਨੇ ਉਹਨਾਂ ਵੱਲ ਗੌਰ ਕਰੋ।
ਜੀ।
ਅਕਾਲ ਤਖਤ ਸਾਹਿਬ ਨੇ ਕਿਹਾ, ਸੁਖਬੀਰ ਨੇ ਕਿਹਾ ਮੈਂ ਦੋਸ਼ ਕਬੂਲਦਾ ਹਾਂ। ਅਕਾਲ ਤਖਤ ਸਾਹਿਬ ਨੇ ਕੀ ਕਿਹਾ? ਇਹ ਕੱਲੀਆਂ ਗਲਤੀਆਂ ਨਹੀਂ ਆ। ਕੀ ਸ਼ਬਦ ਵਰਤਿਆ? ਇਹ ਗੁਨਾਹ ਹੈ।
ਗੁਨਾਹ ਹੈ।
ਗੁਨਾਹ ਵੱਡਾ ਹੁੰਦਾ ਕਿ ਗਲਤੀ ਵੱਡੀ ਹੁੰਦੀ? ਗਲਤੀ ਦੀ ਤਾਂ ਮਾਫੀ ਮਿਲ ਸਕਦੀ ਹੈ, ਗੁਨਾਹ ਦੀ ਮਾਫੀ ਨਹੀਂ ਹੁੰਦੀ, ਇਹ ਸਮਝਣਾ ਪੈਣਾ। ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਸ਼ਬਦਾਵਲੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੋਰਾਂ ਨੇ ਫਸੀਲ ਤੋਂ ਜਿਹੜਾ ਸ਼ਬਦ ਬੋਲਿਆ ਉਹ ਗੁਨਾਹ ਸ਼ਬਦ ਬੋਲਿਆ। ਇੱਕ ਨਾਲ ਬਹੁਤ ਸਾਰੀ ਸੰਗਤ ਵੀ ਪੁੱਛਦੀ ਹੈ ਵੀ ਕਿਹੜੇ ਗੁਨਾਹਾਂ ਲਈ ਉੱਥੇ ਜਥੇਦਾਰ ਸਾਹਿਬ ਨੇ ਸਪਸ਼ਟ ਲਿਖਿਆ ਹੈ, ਸੁਖਬੀਰ ਸਿੰਘ ਬਾਦਲ ਦੇ ਸਰਕਾਰ ਦੌਰਾਨ ਇਹਨਾਂ ਦੀ ਕੈਬਨਿਟ ਨੇ ਜਿਹੜੇ ਪੰਥ ਨੂੰ ਢਾਹ ਲਾਉਣ ਵਾਲੇ ਫੈਸਲੇ ਕੀਤੇ, ਜਿਨ੍ਹਾਂ ਨਾਲ ਪੰਥ ਦਾ ਨੁਕਸਾਨ ਹੋਇਆ।
ਜੀ।
ਸਪਸ਼ਟ ਹੋ ਗਈ ਨਾ ਗੱਲ? ਇਹ 'ਚ ਤਾਂ ਕੋਈ ਹੋਰ ਸਪਸ਼ਟਤਾ ਦੀ ਲੋੜ ਨਹੀਂ।
ਗੁਨਾਹ ਕਬੂਲ ਹੈ।
ਹਾਂ,
ਇੱਕ ਪੰਥ ਰਤਨ ਅਵਾਰਡ ਇਸ ਪਰਿਵਾਰ ਨੂੰ ਦਿੱਤਾ ਗਿਆ, ਫਿਰ ਉਹ ਪੰਥ ਰਤਨ ਵਾਪਸ ਲੈਣਾ ਚਾਹੀਦਾ।
ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ, ਔਰ ਪੂਰਾ ਪੰਥ ਜਿਹੜਾ ਉਹ ਸਿੰਘ ਸਭਾ ਨੂੰ ਬੇਨਤੀ ਕਰ ਰਿਹਾ ਕਿ ਜੇ ਡਿਪਟੀ ਸੀਐਮ ਨੂੰ ਤਨਖਾਹੀਆ ਘੋਸ਼ਿਤ ਕੀਤਾ ਜਾ ਸਕਦਾ ਤੇ ਮਰਹੂਮ ਜਿਹੜਾ ਉਸ ਵੇਲੇ ਦਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਅਕਾਲ ਤਖਤ ਸਾਹਿਬ ਨੇ ਉਹਨੂੰ ਫਕਰੇ ਕੌਮ ਦਿੱਤਾ ਸੀ, ਤੇ ਤੁਰੰਤ, ਕਿਉਂਕਿ ਜੇ ਸੁਖਬੀਰ ਨੂੰ ਸਜ਼ਾ ਲੱਗਣੀ ਹੈ ਤਾਂ ਸਜ਼ਾ ਤਾਂ ਉੱਥੇ ਵੱਡੀ ਬਣਦੀ ਹੈ, ਡਿਪਟੀ ਸੀਐਮ ਤੋਂ ਤਾਂ ਉੱਤੇ ਹੀ ਹੈ ਨਾ ਮੁੱਖ ਮੰਤਰੀ, ਤੇ ਉਹਦਾ ਉਹ ਵੀ ਵਿੱਚੇ ਭਾਗੀਦਾਰ ਹੈ, ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਭਾਗੀਦਾਰ ਮੰਨਦਿਆਂ ਹੋਇਆਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਗਿਆਨੀ ਗੁਰਮੁਖ ਸਿੰਘ ਨੂੰ ਛੇਕਿਆਂ ਬਾਅਦ ਵਿੱਚ ਕਈ ਸਾਲ ਬਾਅਦ, ਕਈ ਦਹਾਕਿਆਂ ਬਾਅਦ ਵਾਪਸ ਲਿਆ ਜਾ ਸਕਦਾ, ਇਹਦਾ ਮਤਲਬ ਅਕਾਲ ਤਖਤ ਸਾਹਿਬ ਦੇ ਉੱਤੇ ਜਨਮ ਔਰਤ ਦਾ ਕੋਈ ਚੱਕਰ ਨਹੀਂ ਹੈ। ਇੱਥੇ ਜੋ ਹੱਕ ਜਾਂ ਵਿਰੋਧ ਚ ਫੈਸਲਾ ਹੋਣਾ ਹੋਣਾ ਹੀ ਹੋਣਾ। ਤੇ ਜੇ ਗਿਆਨੀ ਗੁਰਮੁਖ ਸਿੰਘ ਦਾ ਫੈਸਲਾ ਦੁਬਾਰਾ ਰੀਓਪਨ ਕਰਕੇ ਵਿਚਾਰਿਆ ਜਾ ਸਕਦਾ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਤੇ ਸਜ਼ਾ ਲੱਗ ਹੀ ਸਕਦੀ ਹੈ।
ਲੱਗਦਾ ਤੁਹਾਨੂੰ ਲੱਗਦਾ ਤੁਹਾਨੂੰ ਸਜ਼ਾ ਲਾਉਣਗੇ?
ਮੈਂ ਕਹਿੰਦਾ ਜੀ ਪਰਜੋਰ ਸ਼ਬਦਾਂ 'ਚ ਇਹ ਗੱਲ ਸਿੱਖ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਜ਼ਾ ਲੱਗਣੀ ਚਾਹੀਦੀ ਹੈ, ਘੱਟੋ ਘੱਟ ਫਕਰੇ ਕੌਮ ਜਿਹੜਾ ਦਿੱਤਾ ਹੋਇਆ ਉਹ ਵਾਪਸ ਹੋਣਾ ਚਾਹੀਦਾ।
ਥੋੜਾ ਬਾਗੀ ਧੜੇ ਵਾਲੇ ਪਾਸੇ ਵੀ ਆਈਏ। ਬਾਗੀ ਧੜੇ ਨੂੰ ਵੀ ਲੋਕ ਇਹ ਸਵਾਲ ਕਰਦੇ ਨੇ ਵੀ ਉਦੋਂ ਕਿਉਂ ਨਾ ਬਾਗੀ ਹੋਏ ਜਦੋਂ ਬੇਅਦਬੀਆਂ ਹੋ ਰਹੀਆਂ ਸੀ, ਅੱਜ ਕਿਉਂ ਤਕਰੀਬਨ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਹੋ ਰਿਹਾ ਲਗਾਤਾਰ?
ਵੀਰੇ ਵੇਖੋ ਕੀ ਹੁੰਦਾ ਨਾ, ਪੰਜਾਬੀ ਤੇ ਇਹ ਵੀ ਕਹਿੰਦੀ ਵੀ ਦੇਰ ਆਏ ਦਰੁਸਤ ਆਏ।
ਹੂੰ।
ਮੈਂ ਕਹਿੰਦਾ ਵੀ ਅੱਜ ਬਾਗੀਆਂ ਦਾ ਕਰਕੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਘੋਸ਼ਿਤ ਹੋਇਆ ਔਰ ਉਹਨੂੰ ਸਰੈਂਡਰ ਕਰਨਾ ਪਿਆ। ਦਸ ਸਾਲ ਤੱਕ ਉਹ ਵੀ ਜਾਣੇ ਅਣਜਾਣੇ ਹੀ ਕਹਿ ਰਿਹਾ ਸੀ ਨਾ, ਸਬੂਤ ਚਾਹੀਦਾ ਹੈ।
ਬਿਲਕੁਲ ਬਿਲਕੁਲ। ਹੂੰ।
ਆਪਾਂ ਇਹ ਮੰਨ ਲਈਏ ਵੀ ਇਹ ਬੰਦੇ ਵਾਅਦਾ ਮਾਫ ਗਵਾਹ ਸੀ, ਹੈ ਤਾਂ ਦੋਸ਼ ਸ਼ਾਮਲ ਨੇ, ਪਰ ਚਲੋ ਦੇਰ ਆਏ ਦਰੁਸਤ ਆਏ, ਕਿਸੇ ਢੰਗ ਦੇ ਨਾਲ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹ ਤੇ ਮੰਨਿਆ ਨਾ ਕਿ ਮੇਰੀ ਸਰਕਾਰ ਦੇ ਵਿੱਚ ਮੈਂ ਪੰਥ ਦਾ ਨੁਕਸਾਨ ਕੀਤਾ ਤੇ ਮੈਂ ਗੁਨਾਹ ਕੀਤਾ।
ਸ਼ਾਮਲ ਨੇ,
ਉਹਨੇ ਗਲਤੀਆਂ ਕਹੀਆਂ ਸੀ, ਸਵੀਕਾਰੀਆਂ ਸੀ, ਪਰ ਅਕਾਲ ਤਖਤ ਸਾਹਿਬ ਨੇ ਜਦੋਂ ਇਹਨੂੰ ਗੁਨਾਹ ਕਹਿ ਕੇ ਇਹ ਗੱਲ ਨਾਲ ਜੋੜਤੀ ਕਿ ਪੰਥ ਦਾ ਨੁਕਸਾਨ ਕੀਤਾ, ਇਹਦਾ ਮਤਲਬ ਅਕਾਲ ਤਖਤ ਸਾਹਿਬ ਨੇ ਉਹ ਗੱਲ ਨੂੰ ਵੱਡਿਆਂ ਕਰ ਦਿੱਤਾ ਕਿ ਭਾਈ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ ਵੀ ਜਾਣੇ ਅਣਜਾਣੇ ਸਰਕਾਰ ਚੱਲਦੀ ਦੀ ਗਲਤੀਆਂ ਹੋ ਗਈਆਂ, ਤੁਹਾਡੀ ਵਜ੍ਹਾ ਕਰਕੇ, ਤੁਹਾਡੇ ਫੈਸਲਿਆਂ ਕਰਕੇ ਪੰਥ ਦਾ ਨੁਕਸਾਨ ਹੋਇਆ ਤੇ ਉਸ ਨੁਕਸਾਨ ਦਾ ਅਸੀਂ ਤੁਹਾਨੂੰ ਜਿਹੜਾ ਦੋਸ਼ੀ ਮੰਨਦਿਆਂ ਹੋਇਆਂ ਤਨਖਾਹੀਆ ਘੋਸ਼ਿਤ ਕਰਦੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਪਿੱਛੇ ਜਿਹੇ ਪੋਸਟਾਂ ਪੜ੍ਹ ਰਹੇ ਸੀਗੇ, ਕੁਝ ਇਸ਼ਤਿਹਾਰਾਂ ਬਾਰੇ ਗੱਲਬਾਤ ਚੱਲ ਰਹੀ ਸੀ, ਇਹ ਇਸ਼ਤਿਹਾਰਾਂ ਦਾ ਸਪਸ਼ਟੀਕਰਨ ਦਿੱਤਾ ਧਾਮੀ ਸਾਹਿਬ ਨੇ, ਕੀ ਤੁਹਾਨੂੰ?
ਹਾਂ, ਕਿਉਂਕਿ ਦੋ ਕੇਸ ਸੀਗੇ ਉੱਥੇ, ਇੱਕ ਕੇਸ ਸੀ ਸੁਖਬੀਰ ਸਿੰਘ ਬਾਦਲ ਤੇ ਜੋ ਬੇਅਦਬੀਆਂ ਹੋਈਆਂ, ਸੁਮੇਧ ਸੈਣੀ ਨੂੰ ਲਾਇਆ, ਇਹ ਸਾਰਾ ਮਸਲਾ ਸੀਗਾ। ਦੂਜਾ ਬੜਾ ਵੱਡਾ ਮਸਲਾ ਸੀ ਕਿ ਜਦੋਂ ਸੁਖਬੀਰ ਸੌਦਾ ਸਾਧ ਦੇ ਨਾਲ ਸੈਟਿੰਗ ਕਰ ਰਿਹਾ ਸੀ ਤੇ ਮਾਫੀ ਦੇਣ ਦੀ ਸਾਰੀ ਹੁਕਮ ਕਰ ਰਿਹਾ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹੁਕਮ ਕਰ ਰਿਹਾ ਸੀ, ਆਪਦੇ ਰਿਹਾਇਸ਼ ਤੇ ਛੱਡ ਕੇ ਡਿਕਟੇਟ ਕਰ ਰਿਹਾ ਸੀ, ਉਸ ਵੇਲੇ ਪੰਥ ਨੇ ਉਹ ਫੈਸਲਾ ਪ੍ਰਵਾਨ ਨਹੀਂ ਸੀ ਕੀਤਾ।
ਜੀ ਜੀ।
ਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਟੋਲੀ ਦੀ ਚਲਾਕੀ ਕਰਕੇ ਪੰਥ ਨੂੰ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਕਾਲ ਤਖਤ ਸਾਹਿਬ ਦਾ ਫੈਸਲਾ ਸਰਵ ਪ੍ਰਵਾਨਿਤ ਹੈ ਤੇ ਮੰਨ ਲਵੋ। ਇਹਦੇ ਲਈ ਅਖਬਾਰਾਂ ਵਿੱਚ ਕੁਝ ਇਸ਼ਤਿਹਾਰ ਦਿੱਤੇ ਗਏ। ਕਿੰਨੇ ਦੇ ਸੀਗੇ? ਬਾਨਵੇਂ ਲੱਖ ਦੇ ਗੁਰੂ ਦੀ ਗੋਲਕ ਵਿੱਚੋਂ ਜਿਹੜਾ ਆਪਾਂ ਇੱਕ ਇੱਕ ਰੁਪਈਆ ਮੱਥਾ ਟੇਕਦੇ ਹਾਂ, ਉਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਨੇ ਬਾਦਲ ਟੱਬਰ ਦੀ ਸਿਰਸੇ ਵਾਲ ਨਾਲ ਯਾਰੀ ਤੇ ਵੋਟਾਂ ਦੀ ਖਰੀਦੋ ਫਰੋਖਤ ਚ ਭਾਈਵਾਲੀ ਕਰਦਿਆਂ ਹੋਇਆਂ ਬਾਨਵੇਂ ਲੱਖ ਗੁਰੂ ਦੀ ਗੋਲਕ, ਜੇ ਇਹੋ ਕੁਝ ਕਰਨਾ ਸੀ, ਰੱਟਾ ਤੇ ਸੁਖਬੀਰ ਦੀਆਂ ਵੋਟਾਂ ਦਾ ਸੀ, ਤੇ ਸੁਖਬੀਰ ਆਪਦੇ ਘਰੋਂ ਇਸ਼ਤਿਹਾਰ ਲਵਾ ਦਿੰਦਾ।
ਜੀ।
ਲਵਾਏ ਕਿੱਥੋਂ? ਜਿਹੜੇ ਗਰੀਬ ਸਿੱਖਾਂ ਨੇ ਇੱਕ ਇੱਕ ਰੁਪਈਆ ਗੋਲਕ ਚ ਪਾਇਆ ਸੀ, ਉਹਦੇ ਵਿੱਚੋਂ ਬਾਨਵੇਂ ਲੱਖ ਰੁਪਈਏ ਦੇ ਇਸ਼ਤਿਹਾਰ ਦਿੱਤੇ ਗਏ। ਹੁਣ ਅੱਜ ਇਹ ਕੀ ਹੋਇਆ? ਸ਼ਰੇਆਮ ਅਕਾਲ ਤਖਤ ਸਾਹਿਬ ਦੇ ਉੱਤੇ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇੱਕ ਚਿੱਠੀ ਦਿੱਤੀ, ਜਿਹਦੇ ਵਿੱਚ ਕੋਰਾ ਝੂਠ ਜਿਹੜਾ ਦੱਸਦਾ ਹੈ ਕਿ ਪੰਥ ਨਾਲ ਧਰੋਹ ਹੋਣਾ ਅਜੇ ਬਾਦਲ ਟੱਬਰ ਵੱਲੋਂ ਜਾਰੀ ਹੈ, ਰੁਕਿਆ ਨਹੀਂ ਹੈ। ਉਹਨਾਂ ਨਿਮਾਣਾ ਸਿੱਖ ਚਿੱਠੀ 'ਚ ਹੀ ਲਿਖਿਆ ਵਾ, ਨਿਮਾਣੇ ਸਿੱਖ ਬਣੇ ਨਹੀਂ ਹੈ। ਨਿਮਾਣਾ ਸਿੱਖ ਬਣਨਾ ਹੋਵੇ ਤੇ ਚਿੱਠੀ 'ਚ ਲਿਖਣਾ ਨਹੀਂ ਪੈਂਦਾ, ਨਿਮਾਣਾ ਸਿੱਖ ਬਣਨਾ ਹੋਵੇ ਤੇ ਮੂੰਹ ਨਹੀਂ ਹੋਰ ਤਰ੍ਹਾਂ ਦਾ ਕਰਨਾ ਪੈਂਦਾ, ਤੁਹਾਡੀ ਸ਼ਖਸੀਅਤ ਤੋਂ ਦੂਰੋਂ ਦਿਸ ਪੈਂਦਾ ਵੀ ਤੁਸੀਂ ਤੁਹਾਡਾ ਐਕਸ਼ਨ ਜਿਹੜਾ ਉਹ ਨਿਮਾਣੇ ਸਿੱਖ ਵਾਲਾ ਹੋਵੇ, ਨਾ ਕਿ ਤੁਹਾਡੀ ਲਿਖਤ ਨਿਮਾਣੇ ਸਿੱਖ ਵਾਲੀ ਹੋਵੇ। ਧਾਮੀ ਹੋਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੂੰ ਢਾਹ ਲਾਉਂਦਿਆਂ ਹੋਇਆਂ, ਪ੍ਰਧਾਨ ਹੁੰਦਿਆਂ ਹੋਇਆਂ ਇਹ ਫੈਸਲਾ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰਦਾ ਫੈਸਲਾ ਦਿੱਤਾ ਕਿ ਦੇਖੋ ਜੀ, ਇਹ ਬਾਨਵੇਂ ਲੱਖ ਦੇ ਇਸ਼ਤਿਹਾਰਾਂ ਵਾਲਾ ਜਿਹੜਾ ਕੰਮ ਸੀ, ਇਹ ਤਾਂ ਅਵਤਾਰ ਸਿੰਘ ਮੱਕੜ ਦਾ ਸੀ ਤੇ ਉਸ ਵੇਲੇ ਦੇ ਜਿਹੜੇ ਚੀਫ ਸਕੱਤਰ ਸੀਗੇ ਉਹਨਾਂ ਦਾ ਸੀ। ਉਹ ਦੋਵੇਂ ਸੰਸਾਰ ਤੋਂ ਕੂਚ ਕਰ ਚੁੱਕੇ ਨੇ। ਹੁਣ ਮੈਨੂੰ ਦੱਸੋ, ਇਹਦੇ ਨਾਲ ਜੁੜਦੀ ਗੱਲ ਮੈਂ ਪੰਥ ਦੇ ਧਿਆਨ 'ਚ ਲਿਆਉਣੀ ਚਾਹੁੰਦਾ, ਜ਼ਰੂਰੀ ਜ਼ਰੂਰੀ ਗੱਲ ਹੈ ਜੀ।
ਬਿਲਕੁਲ।
ਮੱਕੜ ਦਾ ਇੱਕ ਆਡੀਓ ਕਲਿੱਪ ਇਸ ਵੇਲੇ ਪੰਥ ਵਿੱਚ ਮੌਜੂਦ ਹੈ ਤੇ ਸੋਸ਼ਲ ਮੀਡੀਆ ਤੇ ਹੈਗਾ, ਜਿਹਦੇ ਵਿੱਚ ਮੱਕੜ ਨੇ ਕਿਹਾ ਸੀ ਕਿ ਬਾਨਵੇਂ ਲੱਖ ਰੁਪਈਆ ਖਰਚ ਕਰਨ ਲਈ ਮੈਨੂੰ ਉੱਤੋਂ ਹੁਕਮ ਆਏ ਸੀ। ਇਹ ਮੌਜੂਦ ਹੈ, ਭਾਵ ਕਿ ਸੁਖਬੀਰ ਬਾਦਲ ਹੋਰਾਂ ਵੱਲੋਂ ਉਹਦਾ ਸਪਸ਼ਟ ਉਹਨੇ ਕਹਿਤਾ ਸੀ ਜਿੰਦਿਆਂ ਜੀ।
ਤੇ ਹਰਚਰਨ ਸਿੰਘ ਚੀਫ ਸਕੱਤਰ ਦੀ ਜਿਹੜੀ ਕਿਤਾਬ ਹੈ, ਉਹਦੇ ਵਿੱਚ ਮੈਂਸ਼ਨ ਹੈ ਅੱਜ ਵੀ ਕਿ ਬਾਨਵੇਂ ਲੱਖ ਦੇ ਇਸ਼ਤਿਹਾਰ ਜਿਹੜੇ ਆ ਉਹ ਸੁਖਬੀਰ ਹੋਰਾਂ ਦੇ ਕਹਿਣ ਤੇ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਕਹਿਣ ਦੇ ਉੱਤੇ ਅਸੀਂ ਗੁਰੂ ਕੀ ਗੋਲਕ ਵਿੱਚੋਂ ਦਿੱਤੇ ਸੀ। ਮੈਨੂੰ ਦੱਸੋ, ਅੱਜ ਪੰਥ ਨੂੰ ਪੁੱਛਣਾ ਬਣਦਾ, ਧਾਮੀ ਸਾਹਿਬ ਠੀਕ ਹੈ, ਸੁਖਬੀਰ ਨੂੰ ਬਚਾ ਲਓ ਤੁਸੀਂ, ਉਹਨੇ ਤੈਨੂੰ ਪ੍ਰਧਾਨ ਲਾਇਆ, ਤੁਸੀਂ ਉਹਦੇ ਲਿਫਾਫੇ ਚੋਂ ਨਿਕਲੇ ਹੋ, ਕਰ ਲਓ ਉਹਦੀ, ਪਰ ਇਹ ਤਾਂ ਦੱਸੋ ਪੰਥ ਬੁੱਧੂ ਥੋੜੀ ਹੈ ਕਿ ਪੰਥ ਮੱਕੜ ਦੀ ਆਡੀਓ ਸੁਣ ਕੇ ਵੀ ਜਾਂ ਹਰਚੰਦ ਉਹਨਾਂ ਦੀ ਚੀਫ ਸਕੱਤਰ ਦੀ ਜਿਹੜੀ ਲਿਖਤ ਕਿਤਾਬ ਪੜ੍ਹਨ ਤੋਂ ਬਾਅਦ ਵੀ ਤੁਹਾਡੀ ਗੱਲ ਤੇ ਯਕੀਨ ਕਿੱਦਾਂ ਕਰ ਲੇ? ਇਹਦਾ ਮਤਲਬ ਹੈ ਤੁਸੀਂ ਲਗਾਤਾਰ ਅਜੇ ਵੀ ਨਿਮਾਣੇ ਸਿੱਖ ਦਾ ਜਿਹੜਾ ਢੋਂਗ ਕਰ ਰਹੇ ਹੋ ਉਹ ਨਾਟਕ ਹੈ। ਤੁਸੀਂ ਅਜੇ ਵੀ ਕੌਮ ਨੂੰ ਗੁੰਮਰਾਹ ਕਰਨ ਤੋਂ ਬਾਜ਼ ਨਹੀਂ ਆ ਰਹੇ। ਚਾਹੀਦਾ ਤੇ ਇਹ ਸੀ ਕਿ ਸੁਖਬੀਰ ਸਿੰਘ ਆਪ ਆਪਣੇ ਮੂੰਹੋਂ ਕਹਿੰਦਾ ਕਿ ਮੇਰੀ ਵਜ੍ਹਾ ਕਰਕੇ ਬਾਨਵੇਂ ਲੱਖ ਰੁਪਇਆ ਗੁਰੂ ਘਰ ਦਾ ਉੱਜੜਿਆ, ਮੈਂ ਵਿਆਜ ਸਮੇਤ ਗੁਰੂ ਦੀ ਗੋਲਕ 'ਚ ਵਾਪਸ ਕਰਦਾ। ਖਰਬਾਂ ਰੁਪਈਆਂ ਦੀ ਪ੍ਰਾਪਰਟੀ, ਕੀ ਫਰਕ ਪੈਂਦਾ, ਗੁਰੂ ਦੀ ਗੋਲਕ 'ਚ ਪੈਸੇ ਪਾਉਣੇ।
ਤਨਖਾਹੀਆ ਕਰਾਰ ਦੇ ਦਿੱਤਾ, ਕਿ ਉਹਦੇ ਵਿੱਚ ਨਹੀਂ ਇਹ ਫੈਸਲਾ ਹੋ ਸਕਦਾ ਵੀ ਜਿਹੜੀ ਉਹ ਬਾਨਵੇਂ ਲੱਖ ਉਹਦਾ ਵੀ ਹਿਸਾਬ ਦਿੱਤਾ ਜਾਵੇ?
ਮੈਂ ਕਹਿੰਦਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੁਬਾਰਾ ਇਹ ਬੁੱਧੂ ਬਣਾਉਣ ਉੱਤੇ ਐਕਸ਼ਨ ਜ਼ਰੂਰ ਕਰਨਾ ਚਾਹੀਦਾ। ਇਹ ਬਦਕਿਸਮਤੀ ਹੈ ਕਿ ਅਕਾਲ ਤਖਤ ਸਾਹਿਬ ਦੀ ਅੱਜ ਸਾਰੀ ਕਹਾਣੀ ਸ਼੍ਰੋਮਣੀ ਕਮੇਟੀ ਦੇ ਅੰਡਰ ਜੁੜਦੀ ਹੈ, ਐਗਜ਼ੈਕਟਿਵ ਕਮੇਟੀ ਵਿੱਚੋਂ ਜਥੇਦਾਰ ਬਣਾਏ ਤੇ ਲਾਏ ਜਾਂਦੇ ਨੇ। ਇਹ ਸਾਡੀ ਬਦਕਿਸਮਤੀ ਹੈ ਜਿਹਦੀ ਵਜ੍ਹਾ ਕਰਕੇ ਜਥੇਦਾਰ ਜਿਹੜੇ ਆ ਆਪਣੀ ਅਪਾਇੰਟਿੰਗ ਅਥਾਰਟੀ ਪ੍ਰਤੀ ਥੋੜਾ ਨਰਮ ਰਹਿੰਦੇ ਨੇ। ਪਰ ਪੰਥ ਨੂੰ ਜ਼ਰੂਰ ਪੁੱਛਣਾ ਚਾਹੀਦਾ ਕਿ ਬਾਨਵੇਂ ਲੱਖ ਰੁਪਏ ਦਾ ਕੀ ਬਣਿਆ। ਧਾਮੀ ਬਾਰ-ਬਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਅਕਾਲੀ ਦਲ ਦੀ ਲੀਡਰਸ਼ਿਪ ਅਜੇ ਵੀ ਬਾਨਵੇਂ ਲੱਖ ਵਾਲੇ ਮਸਲੇ ਤੇ ਕੌਮ ਨੂੰ ਬੁੱਧੂ ਬਣਾ ਰਿਹਾ।
ਅਖੀਰ ਵਿੱਚ ਕੌਮ ਦੇ ਨਾਲ ਕੀ ਸੰਦੇਸ਼ ਦੇਣਾ ਚਾਹੋਗੇ?
ਹੱਥ ਜੋੜ ਕੇ ਕੌਮ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਇਸ ਵੇਲੇ ਪੰਥ ਦਾ ਜਿਹੜਾ ਗੁਨੇਗਾਰ ਸੀ ਉਹ ਪੰਥ ਦੇ ਗੋਡੇ ਥੱਲੇ ਧਰਿਆ ਗਿਆ। ਅਕਾਲ ਤਖਤ ਸਾਹਿਬ ਨੇ ਹੁਣ ਤੱਕ ਇਹ ਵਧੀਆ ਫੈਸਲਾ ਕਰਦਿਆਂ ਹੋਇਆਂ ਐਟਲੀਸਟ ਉਹਨੂੰ ਇਸ ਮਕਾਮ ਤੱਕ ਪਹੁੰਚਾਇਆ ਕਿ ਉਹ ਜਿਹੜਾ ਉਹ ਪੰਥ ਦੇ ਗੋਡੇ ਥੱਲੇ ਆਇਆ, ਉਹ ਤਨਖਾਹੀਆ ਘੋਸ਼ਿਤ ਹੋਇਆ, ਉਹਦੇ ਉੱਤੇ ਤਨਖਾਹੀਏ ਦਾ ਟੈਗ ਲੱਗਾ।
ਜੀ
ਇਹ ਫਿਲਹਾਲ ਅਜੇ ਸਾਰਾ ਟੱਬਰ ਅਕਾਲੀ ਦਲ ਨਹੀਂ ਰਹਿ ਗਿਆ, ਇਹ ਤਨਖਾਹੀਆ ਦਲ ਹੀ ਚੱਲ ਰਿਹਾ। ਹੁਣ ਅਕਾਲ ਤਖਤ ਸਾਹਿਬ ਜੋ ਕਾਰਜ ਕਰ ਰਿਹਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਉਹਨਾਂ ਵੀਰਾਂ ਨੂੰ ਜਿਹੜੇ ਲੰਬੇ ਸਮੇਂ ਤੋਂ ਬਾਦਲਾਂ ਦੇ ਖਿਲਾਫ ਬੋਲ ਰਹੇ ਸੀ, ਬਾਦਲਾਂ ਦੇ ਪਰਦੇ ਫਾਸ਼ ਕਰ ਰਹੇ ਸੀ, ਪਰ ਵੇਖ ਰਹੇ ਹਾਂ ਬਹੁਤ ਸਾਰੇ ਆਗੂ ਅੱਜ ਚੁੱਪ ਘਰਾਂ 'ਚ ਬੈਠੇ ਨੇ। ਇਹ ਵੇਟ ਕਰ ਰਹੇ ਨੇ ਕਿ ਕਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਇਹਦਾ ਢਿੱਲਾ ਫੈਸਲਾ ਕਰਨ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਕਟਹਿਰੇ 'ਚ ਖੜਾ ਕਰੀਏ। ਫੈਸਲਾ ਹੋਣ ਤੋਂ ਪਹਿਲਾਂ ਹੀ ਸਾਨੂੰ ਇਸ ਸਿੱਕੇ ਦਾ ਦੂਜਾ ਪਹਿਲੂ ਵਿਚਾਰਦਿਆਂ ਹੋਇਆਂ ਅੱਜ ਅਕਾਲ ਤਖਤ ਸਾਹਿਬ ਨਾਲ ਖਲੋਣਾ ਚਾਹੀਦਾ। ਅੱਜ ਜਥੇਦਾਰਾਂ ਨੂੰ ਮਜ਼ਬੂਤੀ ਦੇਣੀ ਚਾਹੀਦੀ ਹੈ। ਭਾਈ ਇਹਨਾਂ ਦੇ ਮੂੰਹ ਵੱਲ ਨਾ ਵੇਖਿਓ, ਪੰਥ ਦੇ ਮੂੰਹ ਵੱਲ ਵੇਖਿਓ, ਪੰਥ ਤੁਹਾਡੇ ਨਾਲ ਖੜੇਗਾ। ਕੀ ਹੋਇਆ ਜੇ ਅਪਾਇੰਟਿੰਗ ਅਥਾਰਟੀ ਤੁਹਾਡੀ ਇਹ ਹੈ ਤੇ ਜੇ ਕੱਲ ਨੂੰ ਤੁਸੀਂ ਜਥੇਦਾਰ ਨਹੀਂ ਵੀ ਰਹੋਗੇ ਤੇ ਪੰਥ ਤੁਹਾਡੀ ਤੁਹਾਡੀ ਜਿਹੜੀ ਹੈ ਹਰ ਵੇਲੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੇਗਾ, ਕਿਉਂਕਿ ਜੇ ਪੰਥ ਨਾਲ ਖਲੋਵੇਗਾ ਤੇ ਫਿਰ ਇਹ ਬੰਦੇ ਨਾਲ ਖਲੋਣ ਜਾਂ ਨਾ ਖਲੋਣ ਕੋਈ ਫਰਕ ਨਹੀਂ ਪੈਂਦਾ। ਮੇਰੀ ਇਹ ਜ਼ਰੂਰ ਬੇਨਤੀ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਮਜ਼ਬੂਤੀ ਲਈ ਸਾਰਾ ਕੁਝ ਸਮਝਦਿਆਂ ਹੋਇਆਂ, ਮਹਿਸੂਸ ਕਰਦਿਆਂ ਹੋਇਆਂ ਕਿਵੇਂ ਜਥੇਦਾਰ ਬਣਦੇ ਨੇ, ਕਿਵੇਂ ਸ਼੍ਰੋਮਣੀ ਕਮੇਟੀ ਕੰਮ ਕਰਦੀ ਹੈ, ਕਿਵੇਂ ਅਕਾਲੀ ਦਲ ਦਾ ਦਬਦਬਾ, ਇਹ ਵੇਂਹਦਿਆਂ ਹੋਇਆਂ ਵੀ ਘੜੀ ਦੀ ਘੜੀ ਵਾਸਤੇ ਅਕਾਲ ਤਖਤ ਸਾਹਿਬ ਦੇ ਤੇ ਬਾਕੀ ਜਥੇਦਾਰਾਂ ਦੇ ਨਾਲ ਖਲੋ ਕੇ ਉਹਨਾਂ ਨੂੰ ਇਹ ਵਿਸ਼ਵਾਸ ਦਈਏ ਵੀ ਭਾਈ ਅਸੀਂ ਤੁਹਾਡੇ ਨਾਲ ਹੈ, ਤੁਸੀਂ ਠੋਕ ਕੇ ਪੰਥ ਦੀਆਂ ਭਾਵਨਾ ਦੀ ਤਰਜਮਾਨੀ ਕਰਦਾ ਫੈਸਲਾ ਕਰਿਓ, ਅਸੀਂ ਤੁਹਾਡੇ ਨਾਲ।
ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਵਿਚਾਰਾਂ ਹੋਈਆਂ ਨੇ, ਆਲ ਓਵਰ ਇਹ ਗੱਲ ਨਿਕਲ ਕੇ ਆਉਂਦੀ, ਜਿੱਦਾਂ ਭਾਈ ਸਾਹਿਬ ਨੇ ਹੁਣੇ ਗੱਲ ਕੀਤੀ ਆ ਕਿ ਆਉਣ ਵਾਲੇ ਸਮਾਂ ਦੱਸੂਗਾ ਕਿ ਇਹ ਫੈਸਲਾ ਜਿਹੜਾ ਲਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਿਸ ਤਰ੍ਹਾਂ ਇਹਨਾਂ ਨੇ ਦਾਅਵਾ ਕੀਤਾ ਕਿ ਲੱਗਦਾ ਹੈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਜਿਹਨੂੰ ਆਪਾਂ ਕਹਿ ਦਈਏ ਵੀ ਇੱਕ ਰੁਦਰ ਅਵਤਾਰ ਦੇ ਵਿੱਚ ਨਜ਼ਰ ਆਏ, ਕਿ ਸ਼ਬਦਾਵਲੀ ਨੂੰ ਦੇਖਦਿਆਂ ਹੋਇਆਂ ਕਿ ਸਖਤ ਅਖਤਿਆਰ ਜਿਹੜਾ ਵਾ ਉਹ ਲਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ। ਹੁਣ ਵੇਖਣਾ ਹੋਵੇਗਾ ਕਿ ਇਹ ਤੇ ਕਿੰਨਾ ਕੁ ਖਰਾ ਉਤਰਦੀ, ਕਿ ਸੰਗਤ ਇਸ ਚੀਜ਼ ਨੂੰ ਵਾਕਈ ਮੰਨਦੀ ਹੈ ਕਿ ਜਿਹੜਾ ਫੈਸਲਾ ਉੱਥੇ ਹੋਇਆ, ਤਨਖਾਹੀਆ ਕਰਾਰ ਦਿੱਤਾ ਗਿਆ, ਉਹ ਸਹੀ ਫੈਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਡੀਕ ਕਰਾਂਗੇ ਕਿ ਇਹਦੇ ਵਿੱਚ ਸਜ਼ਾਵਾਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਕੀ ਉਹ ਜਿਹੜੇ ਬਾਨਵੇਂ ਲੱਖ ਦੇ ਹਿਸਾਬ ਆ ਉਹ ਦਿੱਤੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ।